ਸ਼੍ਰੀ ਅਕਾਲ ਪੰਜਾਬੀਓ। ਭਾਰਤ ਤੇ ਅਮਰੀਕਾ ਦੀ ਇੱਕ ਡੀਲ ਹੋਈ ਹੈ, ਇੱਕ ਸਮਝੌਤਾ ਹੋਇਆ ਵਪਾਰ ਦਾ। ਉਹਦੇ ਬਾਰੇ ਬੀਜੇਪੀ ਜੁੰਡਲੀ ਝੂਠ ਬੋਲ ਰਹੀ ਆ ਕਿ ਇਹਦੇ ਵਿੱਚੋਂ ਖੇਤੀ ਨੂੰ ਤੇ ਡੈਰੀ ਜਿਹੜਾ ਸਾਡਾ ਕਿੱਤਾ ਉਹਨੂੰ ਬਾਹਰ ਰੱਖਿਆ ਗਿਆ। ਦੂਜੇ ਪਾਸੇ ਆਪਾਂ ਜਦੋਂ ਜਿਹੜੀ ਅਮਰੀਕਾ ਦੀ ਖੇਤੀਬਾੜੀ ਮੰਤਰੀ ਹੈ ਬੀਬੀ, ਉਹਦਾ ਬਿਆਨ ਸੁਣ ਲਿਓ। ਉਹ ਕਹਿੰਦੀ ਅਮਰੀਕਨ ਕਿਸਾਨਾਂ ਲਈ ਭਾਰਤ ਦੀ ਜਿਹੜੀ ਮੰਡੀ ਆ, ਭਾਰਤ ਦਾ ਜਿਹੜਾ ਬਾਜ਼ਾਰ ਆ, ਬਹੁਤ ਲਾਹੇਵੰਦ ਸਾਬਤ ਹੋਣਾ। ਉਦੋਂ ਸਾਬਤ ਹੁੰਦਾ ਕਿ ਇਹ ਵਪਾਰ ਜਿਹੜਾ ਸਮਝੌਤਾ ਹੋਇਆ, ਵਪਾਰਕ ਸਮਝੌਤਾ ਹੋਇਆ, ਇਹਦੇ ਵਿੱਚ ਖੇਤੀ ਨੂੰ ਤੇ ਡੈਰੀ ਵਾਲੇ ਨੂੰ, ਕਿੱਤੇ ਨੂੰ ਵੀ ਵਿੱਚ ਰੱਖਿਆ ਗਿਆ। 500 ਬਿਲੀਅਨ ਦਾ ਇਹ ਸਮਝੌਤਾ, 500 ਬਿਲੀਅਨ ਡਾਲਰ ਦਾ ਕਾਰੋਬਾਰ ਆ। 500 ਬਿਲੀਅਨ ਡਾਲਰ ਤੋਂ ਭਾਵ ਹੈ ਜਿੰਨਾ ਭਾਰਤ ਦਾ ਇੱਕ ਸਾਲ ਦਾ ਬਜਟ ਹੈ, ਉਹਦਾ 80 ਤੋਂ 85% ਬਣਦਾ ਹੈ। ਹੁਣ ਇਹ 'ਚ ਖੇਤੀ ਕਿਵੇਂ ਖਤਮ ਹੋਣੀ ਆ ਜਾਂ ਤਬਾਹ ਹੋਣੀ ਆ? ਸਾਡਾ ਜਿਹੜੀ ਵੀ ਕਣਕ ਆਪਾਂ ਪੈਦਾ ਕਰਦੇ ਆ, ਆਪਾਂ ਕੋਈ ਸੋਇਆਬੀਨ ਪੈਦਾ ਕਰਦੇ ਆ, ਕੋਈ ਮੱਕੀ ਪੈਦਾ ਕਰਦੇ ਆ, ਹੋਰ ਫਸਲਾਂ ਪੈਦਾ ਕਰਦੇ ਆ, ਫਲ ਜਿਹੜੇ ਆਪਾਂ ਬਾਗ ਨੇ ਸਾਡੇ, ਮੰਨ ਲਓ ਹਿਮਾਚਲ 'ਚ ਬਾਗ ਹੈ, ਜੰਮੂ ਕਸ਼ਮੀਰ 'ਚ ਬਾਗ ਹੈ, ਸੇਬ ਆ, ਸੰਤਰੇ ਆ, ਅਖਰੋਟ ਆ, ਬਦਾਮ ਹੈ, ਇਹ ਸਾਰੇ ਜਿਹੜੇ ਸਮਾਨ ਮੈਂ ਤੁਹਾਨੂੰ ਗਿਣਾ ਰਿਹਾ, ਇਹ ਤੋਂ ਇਲਾਵਾ ਦੁੱਧ, ਦੁੱਧ ਤੋਂ ਬਣੀਆਂ ਹੋਈਆਂ ਹੋਰ ਚੀਜ਼ਾਂ, ਪਾਊਡਰ ਵਗੈਰਾ, ਤੇਲ ਕਈ ਪ੍ਰਕਾਰ ਦੇ, ਤੇਲ ਤੋਂ ਬਣੀਆਂ ਹੋਈਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੇ ਭਾਰਤ ਦੇ ਵਿੱਚ ਆ ਕੇ ਵਿਕਣਾ। ਹੁਣ ਇੱਕ ਇਹ ਹੋਰ ਝੂਠ ਫੈਲਾ ਰਹੇ ਆ, ਕਹਿੰਦੇ ਜੀ 50% ਜਿਹੜਾ ਟੈਕਸ ਸੀਗਾ Trump ਦਾ ਲਾਇਆ ਹੋਇਆ, ਉਹ ਘਟਾ ਕੇ 18% ਕਰਤਾ। ਇਹਨਾਂ ਨੂੰ ਇੱਕ ਪੁੱਛਣ ਵਾਲਾ ਹੋਵੇ ਵੀ Trump ਨੇ 3% ਤੋਂ ਵਧਾ ਕੇ ਜਿਹੜਾ ਟੈਕਸ ਸੀ ਉਹ 50 ਕੀਤਾ ਸੀ, ਉਹਨੇ ਜ਼ੀਰੋ ਤਾਂ ਕੀਤਾ ਹੀ ਨਹੀਂ। 3 ਤੋਂ ਵਧਾ ਕੇ 50 ਕਰਤਾ, 50 ਤੋਂ ਘਟਾ ਕੇ 18 ਕਰਤਾ। ਤੇ ਜਿਹੜਾ ਅਮਰੀਕਾ ਦਾ ਸਮਾਨ ਭਾਰਤ ਦੇ ਵਿੱਚ ਆ ਕੇ ਵਿਕਣਾ, ਉਹਤੇ 0% ਟੈਕਸ ਹੈ, ਕੋਈ ਟੈਕਸ ਨਹੀਂ। ਇੱਕ ਤਾਂ ਗੱਲ ਜਿਹਨੂੰ ਇਹ ਲੱਗਦਾ ਵੀ ਖੇਤੀ ਤੇ ਹਮਲਾ ਹੈ ਜਾਂ ਖੇਤੀ ਖਤਮ ਹੋ ਜੂ। ਸਤਿ ਸ਼੍ਰੀ ਅਕਾਲ ਪੰਜਾਬੀਓ। ਭਾਰਤ ਤੇ ਅਮਰੀਕਾ ਦੀ ਇੱਕ ਡੀਲ ਹੋਈ ਹੈ, ਇੱਕ ਸਤਿ ਸ਼੍ਰੀ ਅਕਾਲ ਪੰਜਾਬੀਓ। ਭਾਰਤ ਤੇ ਅਮਰੀਕਾ ਦੀ ਇੱਕ ਡੀਲ ਹੋਈ ਹੈ, ਇੱਕ ਸਮਝੌਤਾ ਹੋਇਆ ਵਪਾਰ ਦਾ। ਉਹਦੇ ਬਾਰੇ ਬੀਜੇਪੀ ਜੁੰਡਲੀ ਝੂਠ ਬੋਲ ਰਹੀ ਆ ਕਿ ਇਹਦੇ ਵਿੱਚੋਂ ਖੇਤੀ ਨੂੰ ਤੇ ਡੈਰੀ ਜਿਹੜਾ ਸਾਡਾ ਕਿੱਤਾ ਉਹਨੂੰ ਬਾਹਰ ਰੱਖਿਆ ਗਿਆ। ਦੂਜੇ ਪਾਸੇ ਆਪਾਂ ਜਦੋਂ ਜਿਹੜੀ ਅਮਰੀਕਾ ਦੀ ਖੇਤੀਬਾੜੀ ਮੰਤਰੀ ਹੈ ਬੀਬੀ, ਉਹਦਾ ਬਿਆਨ ਸੁਣ ਲਿਓ। ਉਹ ਕਹਿੰਦੀ ਅਮਰੀਕਨ ਕਿਸਾਨਾਂ ਲਈ ਭਾਰਤ ਦੀ ਜਿਹੜੀ ਮੰਡੀ ਆ, ਭਾਰਤ ਦਾ ਬਾਜ਼ਾਰ ਆ, ਬਹੁਤ ਲਾਹੇਵੰਦ ਸਾਬਤ ਹੁੰਦਾ ਕਿ ਇਹ ਵਪਾਰ ਜਿਹੜਾ ਸਮਝੌਤਾ, ਵਪਾਰਕ ਸਮਝੌਤਾ ਤੇ ਡੈਰੀ ਵਾਲੇ ਨੂੰ 500 ਬਿਲੀਅਨ ਤੋਂ ਭਾਵ ਹੈ ਜਿੰਨਾ ਭਾਰਤ ਦਾ ਇੱਕ ਸਾਲ ਦਾ ਬਜਟ ਹੈ, ਉਹਦਾ 80 ਤੋਂ 85% ਬਣਾ। ਹੁਣ ਇਹ 'ਚ ਖੇਤੀ ਖਤਮ ਹੋਣੀ ਆ ਜਾਂ ਤਬਾਹ ਹੋਣੀ ਆ। ਸਾਡਾ ਜਿਹੜੀ ਵੀ ਕਣਕ ਆਪਾਂ ਪੈਦਾ ਕਰਦੇ ਆ, ਕੋਈ ਪੈਦਾ ਕਰਦੇ ਆ, ਕੋਈ ਹੋਰ ਫਸਲਾਂ ਪੈਦਾ ਕਰਦੇ ਆ, ਫਲ ਜਿਹੜੇ ਆਪਾਂ ਬਾਗ ਨੇ ਸਾਡੇ, ਮੰਨ ਲਓ ਹਿਮਾਚਲ 'ਚ ਬਾਗ ਹੈ ਜਾਂ ਬਾਗ ਹੈ, ਸੇਬ ਆ, ਸੰਤਰੇ ਆ, ਅਖਰੋਟ ਆ, ਬਦਾਮ ਹੈ, ਇਹ ਸਾਰੇ ਜਿਹੜੇ ਮੈਂ ਤੁਹਾਨੂੰ ਗਿਣਾ ਰਿਹਾ। ਇਹ ਤੋਂ ਇਲਾਵਾ ਦੁੱਧ, ਦੁੱਧ ਤੋਂ ਬਣੀਆਂ ਹੋਈਆਂ ਹੋਰ ਚੀਜ਼ਾਂ, ਪਾਊਡਰ ਵਗੈਰਾ, ਤੇਲ ਕਈ ਪ੍ਰਕਾਰ ਦੇ, ਤੇਲ ਤੋਂ ਬਣੀਆਂ ਹੋਈਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੇ ਭਾਰਤ ਦੇ ਵਿੱਚ ਆ ਕੇ ਵਿਕਣਾ। ਹੁਣ ਇੱਕ ਇਹ ਹੋਰ ਝੂਠ ਫੈਲਾ ਰਹੇ ਆ, ਕਹਿੰਦੇ ਜੀ 50% ਜਿਹੜਾ ਟੈਕਸ ਸੀਗਾ Trump ਦਾ ਲਾਇਆ ਹੋਇਆ, ਉਹ ਘਟਾ ਕੇ 18% ਕਰਤਾ। ਇਹਨਾਂ ਨੂੰ ਇੱਕ ਪੁੱਛਣ ਵਾਲਾ ਹੋਵੇ ਵੀ Trump ਨੇ 3% ਤੋਂ ਵਧਾ ਕੇ ਜਿਹੜਾ ਟੈਕਸ ਸੀ ਉਹ 50 ਕੀਤਾ ਸੀ, ਉਹਨੇ ਜ਼ੀਰੋ ਤਾਂ ਕੀਤਾ ਹੀ ਨਹੀਂ। 3 ਤੋਂ ਵਧਾ ਕੇ 50 ਕਰਤਾ, 50 ਤੋਂ ਘਟਾ ਕੇ 18 ਕਰਤਾ। ਤੇ ਜਿਹੜਾ ਅਮਰੀਕਾ ਦਾ ਸਮਾਨ ਭਾਰਤ ਦੇ ਵਿੱਚ ਆ ਕੇ ਵਿਕਣਾ, ਉਹਤੇ 0% ਟੈਕਸ ਹੈ, ਕੋਈ ਟੈਕਸ ਨਹੀਂ। ਇੱਕ ਤਾਂ ਗੱਲ ਜਿਹਨੂੰ ਇਹ ਲੱਗਦਾ ਵੀ ਖੇਤੀ ਤੇ ਹਮਲਾ ਹੈ ਜਾਂ ਖੇਤੀ ਖਤਮ ਹੋ ਜੂਗੀ ਜਾਂ ਸਾਡਾ ਜਿਹੜਾ ਦੁੱਧ ਪੈਦਾ ਕਰਨ ਦਾ ਕਿੱਤਾ ਖਤਮ ਹੋ ਜੂਗਾ, ਖੇਤੀ ਧੁਰਾ ਹੈ। ਖੇਤੀ ਦੇ ਸਾਰਾ ਕੁਝ, ਕਿਸਾਨ ਹੋਵੇ, ਮਜ਼ਦੂਰ ਹੋਵੇ, ਦੁਕਾਨਦਾਰ ਹੋਵੇ, ਬਾਜ਼ਾਰ ਤਾਂ ਹੀ ਚੱਲਦੇ ਆ ਜੇ ਖੇਤੀ ਚੱਲਦੀ ਹੈ। ਜੇ ਖੇਤੀ ਖਤਮ ਹੋ ਗਈ, ਬਾਜ਼ਾਰ ਵੀ ਖਤਮ ਹੋਣਗੇ, ਦੁਕਾਨਦਾਰ ਵੀ ਮਰਨਗੇ, ਛੋਟੇ-ਮੋਟੇ ਵਪਾਰੀ ਵੀ ਖਤਮ ਹੋ ਜਾਣਗੇ, ਕਿਸਾਨ ਤੇ ਮਜ਼ਦੂਰ ਦਾ ਮਾਰੀ ਜਾਣਾ। ਕਿਉਂਕਿ ਖੇਤੀ ਸਾਡੇ ਲਈ ਕੋਈ ਕਿੱਤਾ ਨਹੀਂ, ਇੱਕ ਵਿਰਾਸਤ ਵੀ ਹੈ। ਇਹ ਵੀ ਸਮਝਣ ਦੀ ਲੋੜ ਹੈ। ਜਿੰਨਾ ਵੀ ਹੁਣ ਸਮਾਨ ਆਉਣਾ, ਦੇਖੋ, ਪਹਿਲੀ ਗੱਲ ਤਾਂ ਜਿਹੜਾ ਅਮਰੀਕਾ ਤੋਂ ਕੋਈ ਅਨਾਜ ਆਉਣਾ, ਉਹਦੀ ਕੁਆਲਿਟੀ ਸਾਡੇ ਨਾਲੋਂ ਬਿਹਤਰ ਹੋਣੀ ਹੈ, ਇਹ ਆਪਾਂ ਨੂੰ ਹੀ ਪਤਾ। ਦੂਜਾ ਦਾ ਕਾਰਨ ਹੈ ਕਿ ਉਹ ਸਸਤਾ ਹੋਣਾ। ਸਸਤਾ ਕਿਉਂ ਹੋਣਾ? ਕਿਉਂਕਿ ਉੱਥੋਂ ਦੇ ਜਿਹੜੇ ਕਾਰਪੋਰੇਟ ਕਿਸਾਨ ਨੇ, ਵੱਡੇ ਵੱਡੇ ਘਰਾਣੇ ਆ ਉੱਥੇ, ਹਜ਼ਾਰਾਂ ਹਜ਼ਾਰਾਂ ਏਕੜ ਦੇ ਫਾਰਮ ਆ ਜਿਨ੍ਹਾਂ ਕੋਲੇ, ਆਪਣੇ ਵਾਂਗੂ ਨਹੀਂ ਵੀ ਕਿੱਲਾ, 2 ਕਿੱਲੇ, 4 ਕਿੱਲੇ, 5 ਕਿੱਲੇ ਵਾਲਾ ਜ਼ਿਮੀਂਦਾਰ ਉੱਥੇ। ਉਹਨਾਂ ਨੂੰ ਬਹੁਤ ਮੋਟੇ ਪੱਧਰ ਤੇ ਸਰਕਾਰਾਂ ਸਬਸਿਡੀਆਂ ਦਿੰਦੀਆਂ ਨੇ ਤੇ ਇੱਥੇ ਜਦੋਂ ਆ ਕੇ ਵਿਕਣਾ, ਉਹਦੇ ਟੈਕਸ ਵੀ ਕੋਈ ਨਹੀਂ। ਸਸਤਾ ਵੀ ਹੋਣਾ ਤੇ ਵਧੀਆ ਵੀ ਹੋਣਾ। ਇਸ ਕਰਕੇ ਜਿਹੜਾ ਸਾਡਾ ਅਨਾਜ ਹੈ, ਇਹਦੇ ਵੱਲ ਕਿਸੇ ਨੇ ਝਾਕਣਾ ਨਹੀਂ। ਜਦੋਂ ਖੇਤੀ ਤਬਾਹ ਹੋ ਗਈ, ਸਾਡਾ ਦੁੱਧ ਪੈਦਾ ਕਰਨ ਦਾ ਸਹਾਇਕ ਕਿੱਤਾ, ਜਿਹਦੇ ਨਾਲ ਪੰਜਾਬ ਦੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਪਰਿਵਾਰ ਜੁੜੇ ਹੋਏ ਨੇ, ਜਿਹੜੇ ਆਪਣਾ ਕੋਈ ਮੱਝਾਂ ਰੱਖ ਕੇ, ਗਾਵਾਂ ਰੱਖ ਕੇ, ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਨੇ, ਉਹ ਸਾਰੇ ਤਬਾਹ ਹੋ ਜਾਣੇ।
ਸੋ ਇਸ ਕਰਕੇ ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਪੰਜਾਬ ਦੇ ਲੋਕੋ, ਸਾਨੂੰ ਅੱਜ ਲੋੜ ਹੈ ਜਿੰਨੀਆਂ ਸਾਡੀਆਂ ਜਥੇਬੰਦੀਆਂ ਨੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਲੋਕਾਂ ਦੀ ਲੜਾਈ ਲੜਨ ਵਾਲੀਆਂ ਧਿਰਾਂ ਨੇ ਜਿਹੜੀਆਂ, ਉਹਨਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਕਿਉਂਕਿ ਲਗਾਤਾਰ 20 ਦੇ ਅੰਦੋਲਨ ਤੋਂ ਬਾਅਦ ਮੋਦੀ ਵਰਗਿਆਂ ਨੇ ਇਹ ਇੱਕ ਪ੍ਰਾਪੇਗੰਡੇ ਰਾਹੀਂ, ਵਿੱਚ ਭਗਵੰਤ ਮਾਨ ਵੀ ਸ਼ਾਮਲ ਸੀ ਉਹਦੇ, ਸਾਡੀਆਂ ਜਥੇਬੰਦੀਆਂ ਨੂੰ ਭੰਡਿਆ ਗਿਆ, ਨਿੰਦਿਆ ਗਿਆ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਲੋਕਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਜਥੇਬੰਦੀਆਂ ਕੋਲੋਂ ਵੀ ਇਹ ਝੰਡੇ ਡੰਡਾ ਪਾਉਂਦੇ ਆ, ਇਹ ਫੰਡ ਖਾਂਦੇ ਆ, ਇਹ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਆ, ਸੜਕਾਂ ਘੇਰਦੇ ਆ। ਇਹ ਸਾਰਾ ਉਹ ਪ੍ਰਾਪੇਗੰਡਾ ਸੀ ਵੀ ਲੋਕ ਇੱਕ ਵਾਰੀ ਨਿਰਾਸ਼ ਹੋ ਕੇ ਨਾ ਟੁੱਟ ਜਾਣ, ਤਾਂ ਕਿ ਲੋਕਾਂ ਨੂੰ ਨਿਖੇੜ ਕੇ ਇਕੱਲੇ ਕਰਕੇ ਲੁੱਟਣਾ ਕੁੱਟਣਾ ਤੇ ਜਿਹੜੀਆਂ ਵੀ ਨੀਤੀਆਂ ਅਸੀਂ ਲੈ ਕੇ ਆਉਣੀਆਂ, ਉਹਨੂੰ ਲਾਗੂ ਕਰਨਾ ਸੌਖਾ ਹੋ ਜਾਏ। ਜਥੇਬੰਦੀਆਂ ਦੀ ਬਦੌਲਤ ਹੀ ਜੇ ਮਾੜਾ ਮੋਟਾ ਪੰਜਾਬ ਸਹਿਕਦਾ ਜਾਂ ਆਪਾਂ ਕੋਈ ਵਿਰੋਧ ਕਰ ਰਹੇ ਹਾਂ ਜਾਂ ਆਪਾਂ ਇਸ ਹੱਲੇ ਨੂੰ, ਹਮਲੇ ਨੂੰ ਰੋਕ ਰਹੇ ਹਾਂ, ਤਾਂ ਉਹ ਸਿਰਫ ਤੇ ਸਿਰਫ ਸਾਡੀਆਂ ਜਥੇਬੰਦੀਆਂ ਕਰਕੇ ਆ। ਬਾਕੀ ਸੂਬਿਆਂ ਦਾ ਹਾਲ ਦੇਖ ਲਓ, ਭਾਰਤ ਸਰਕਾਰ ਨੇ, ਬੀਜੇਪੀ ਸਰਕਾਰ, ਮੋਦੀ ਵਰਗਿਆਂ ਨੇ ਕੀ ਕਰਤਾ। ਸੋ ਇਸ ਕਰਕੇ ਸਾਨੂੰ ਆਪਣੀਆਂ ਜਥੇਬੰਦੀਆਂ ਨਾਲ ਖੜਨ ਦੀ ਲੋੜ ਹੈ, ਇਹਨਾਂ ਨੂੰ ਤਕੜੇ ਕਰਨ ਦੀ ਲੋੜ ਹੈ, ਮਜ਼ਬੂਤ ਕਰਨ ਦੀ ਲੋੜ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸੰਘਰਸ਼ ਦੀ ਲੋੜ ਪੈਣੀ ਹੈ। ਤਿੰਨ ਕਾਲੇ ਕਾਨੂੰਨ ਹੋਰ, ਬਿਜਲੀ ਦਾ ਕਾਨੂੰਨ, ਬੀਜ ਦਾ ਕਾਨੂੰਨ ਤੇ ਤੁਹਾਡੀ ਧਰਤੀ ਦਾ ਜਿਹੜਾ ਰਿਕਾਰਡ ਹੈ, ਵਨ ਲੈਂਡ ਵਨ ਰਜਿਸਟ੍ਰੇਸ਼ਨ ਜਿਹੜੀ ਗੱਲ ਚੱਲ ਰਹੀ ਹੈ, ਜਿਹੜਾ ਬਿਜਲੀ ਐਕਟ, ਜਿਹੜਾ ਸੀਡ ਐਕਟ, ਤਿੰਨ ਕਾਲੇ ਕਾਨੂੰਨ ਤੁਹਾਡੇ ਹੋਰ ਗਲ ਦਾ ਫਾਹਾ ਬਣਨ ਜਾ ਰਹੇ ਆ। ਤੁਹਾਡਾ ਕਫਨ ਤਿਆਰ ਕੀਤਾ ਜਾ ਰਿਹਾ ਪੂਰਨ ਤੌਰ ਤੇ ਵਧੀਆ ਤਰੀਕੇ ਨਾਲ, ਤੇ ਤੁਸੀਂ ਲਾਲਾ ਲਾਲਾ ਕਰਦੇ ਫਿਰਦੇ ਹੋ, ਕਦੇ ਉਹ ਮਸਲੇ ਪਿੱਛੇ ਹੋ ਗਏ, ਕਦੇ ਉਹ ਮਸਲੇ ਪਿੱਛੇ ਹੋ ਗਏ, ਫਲਾਨਾ ਬਾਹਰ ਆ ਗਿਆ, ਫਲਾਨਾ ਅੰਦਰ ਵਗ ਗਿਆ, ਮਜੀਠੀਆ ਆ ਗਿਆ, ਲਾਲਾ ਲਾਲਾ ਕਰਾਤੀ, ਭਗਵੰਤ ਨੇ ਚੁਟਕਲਾ ਸੁਣਾਤਾ, ਸੁਖਬੀਰ ਨੇ ਕੋਈ ਗੱਪ ਸੁਣਾਤਾ, ਕਿਸੇ ਹੋਰ ਕਾਂਗਰਸੀ ਨੇ ਕੋਈ ਹੋਰ ਜੁਮਲਾ ਛੱਡਤਾ, ਇੱਧਰ ਹੀ ਉਲਝੇ ਫਿਰਦੇ ਹੋ। ਤੇ ਇੱਧਰ ਜਿਹੜੀਆਂ ਸਾਡੀਆਂ ਜੜ੍ਹਾਂ ਵੱਢੀਆਂ ਜਾ ਰਹੀਆਂ, ਸਾਡੇ ਤੇ ਹਮਲੇ ਹੋ ਰਹੇ ਆ, ਇਹਦੇ ਵੱਲ ਵੀ ਧਿਆਨ ਮਾਰ ਲਓ। ਇਕੱਠੇ ਹੋ ਜਾਓ, ਇਕੱਠੇ ਹੋਏ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ। ਤੇ ਨਹੀਂ ਫਿਰ ਜਾਇਓ, ਐਸਾ ਖਤਰਨਾਕ ਹਮਲਾ, ਜੇ ਇਹ ਡੀਲ ਸਿਰੇ ਚੜ੍ਹ ਸਿਰੇ, ਜੇ ਲੋਕ ਇਕੱਠੇ ਹੋ ਗਏ ਤਾਂ ਇਹਨਾਂ ਨੂੰ ਮਜਬੂਰੀ ਵਾਸਤੇ ਸਮਝੌਤਾ ਤੋੜਨਾ ਪੈਣਾ, ਤੇ ਜੇ ਇੱਕ ਵਾਰੀ ਲਾਗੂ ਹੋ ਗਿਆ ਫਿਰ ਭੁੱਲ ਜਾਓ ਵੀ ਮੁੜ ਕੇ ਤੁਸੀਂ ਕਿਤੇ ਇਹਨੂੰ ਠੱਲ ਪਾ ਲਓਗੇ। ਸੋ ਮੇਰੀ ਸਮੁੱਚੇ ਪੰਜਾਬੀਆਂ ਨੂੰ ਅਪੀਲ ਹੈ ਕਿ ਆਓ ਇਕੱਠੇ ਹੋ ਕੇ ਇਹਨਾਂ ਹਮਲਿਆਂ ਨੂੰ ਰੋਕੀਏ, ਹੱਲਿਆਂ ਨੂੰ ਰੋਕੀਏ, ਇਹਨਾਂ ਜਿੰਨੇ ਵੀ ਇਹ ਕਾਲੇ ਕਾਨੂੰਨ ਲੈ ਕੇ ਆ ਰਹੇ ਆ, ਸਮਝੌਤੇ ਕਰ ਰਹੇ ਆ, ਉਹਨੂੰ ਰੋਕਿਆ ਜਾਵੇ। ਤੇ ਆਪੋ ਆਪਣੇ ਪਿੰਡਾਂ ਦੇ ਵਿੱਚ ਆਪਣੀਆਂ ਜਥੇਬੰਦੀਆਂ ਮਜ਼ਬੂਤ ਕਰੋ, ਉਹਨਾਂ ਨਾਲ ਜੁੜੋ, ਉਹਨਾਂ ਨੂੰ ਜਿੱਥੇ ਲੋੜ ਆ, ਜਿੱਥੇ ਸਾਦੇ ਆ, ਕਰਦੇ ਆ, ਜਿੱਥੇ ਕੋਈ ਚਾਰ ਪੈਸੇ ਫੰਡ ਦੀ ਲੋੜ ਪੈਂਦੀ ਆ, ਉਹ ਵੀ ਦਿਓ, ਹੱਲਾਸ਼ੇਰੀ ਦਿਓ, ਉਹਨਾਂ ਨੂੰ ਤਕੜੇ ਕਰੋ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਖਿਲਾਫ ਬਹੁਤ ਵੱਡਾ ਬਿਗਲ ਜਿਹੜਾ ਵੱਜਣ ਜਾ ਰਿਹਾ। ਸਾਨੂੰ ਸਾਰਿਆਂ ਨੂੰ ਇਹ ਲੜਾਈ ਦੇ ਵਿੱਚ ਕੁੱਦਣਾ ਪੈਣਾ ਜੇ ਅਸੀਂ ਆਪਣੀਆਂ ਨਸਲਾਂ, ਆਪਣੀਆਂ ਫਸਲਾਂ, ਆਪਣੀ ਧਰਤੀ, ਆਪਣੀ ਵਿਰਾਸਤ, ਆਪਣੇ ਖਿੱਤੇ ਨੂੰ ਬਚਾਉਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਉਹ ਭਾਰਤ ਤੇ ਡੀਲ ਹੋਈ ਹੈ ਇੱਕ ਸਮਝੌਤਾ ਵਪਾਰ ਦਾ। ਇਹਦੇ ਬਾਰੇ ਬੀਜੇਪੀ ਜੁੰਡਲੀ ਝੂਠ ਬੋਲ ਰਹੀ ਆ ਕਿ ਇਹਦੇ ਵਿੱਚੋਂ ਖੇਤੀ ਨੂੰ ਤੇ ਡੈਰੀ ਜਿਹੜਾ ਸਾਡਾ ਕਿੱਤਾ ਉਹਨੂੰ ਬਾਹਰ ਰੱਖਿਆ ਗਿਆ। ਦੂਜੇ ਪਾਸੇ ਆਪਾਂ ਜਦੋਂ ਜਿਹੜੀ ਅਮਰੀਕਾ ਦੀ ਖੇਤੀਬਾੜੀ ਮੰਤਰੀ ਆ ਬੀਬੀ, ਉਹਦਾ ਬਿਆਨ ਸੁਣ ਲਿਓ। ਉਹ ਕਹਿੰਦੀ ਅਮਰੀਕਨ ਕਿਸਾਨਾਂ ਲਈ ਭਾਰਤ ਦੀ ਜਿਹੜੀ ਮੰਡੀ ਆ, ਭਾਰਤ ਦਾ ਜਿਹੜਾ ਬਾਜ਼ਾਰ ਆ, ਬਹੁਤ ਲਾਹੇਵੰਦ ਸਾਬਤ ਹੋਣਾ। ਉਦੋਂ ਸਾਬਤ ਹੁੰਦਾ ਕਿ ਇਹ ਵਪਾਰ ਜਿਹੜਾ ਸਮਝੌਤਾ ਹੋਇਆ, ਵਪਾਰਕ ਸਮਝੌਤਾ ਹੋਇਆ, ਇਹਦੇ ਵਿੱਚ ਖੇਤੀ ਨੂੰ ਤੇ ਡੈਰੀ ਵਾਲੇ ਨੂੰ, ਕਿੱਤੇ ਨੂੰ ਵੀ ਵਿੱਚ ਰੱਖਿਆ ਗਿਆ। 500 ਬਿਲੀਅਨ ਦਾ ਇਹ ਸਮਝੌਤਾ, 500 ਬਿਲੀਅਨ ਡਾਲਰ ਦਾ ਕਾਰੋਬਾਰ ਆ। 500 ਬਿਲੀਅਨ ਡਾਲਰ ਤੋਂ ਭਾਵ ਹੈ ਜਿੰਨਾ ਭਾਰਤ ਦਾ ਇੱਕ ਸਾਲ ਦਾ ਬਜਟ ਹੈ, ਉਹਦਾ 80 ਤੋਂ 85% ਬਣਦਾ ਹੈ। ਹੁਣ ਇਹ 'ਚ ਖੇਤੀ ਕਿਵੇਂ ਖਤਮ ਹੋਣੀ ਆ ਜਾਂ ਤਬਾਹ ਹੋਣੀ ਆ? ਸਾਡਾ ਜਿਹੜੀ ਵੀ ਕਣਕ ਆਪਾਂ ਪੈਦਾ ਕਰਦੇ ਆ, ਆਪਾਂ ਕੋਈ ਸੋਇਆਬੀਨ ਪੈਦਾ ਕਰਦੇ ਆ, ਕੋਈ ਮੱਕੀ ਪੈਦਾ ਕਰਦੇ ਆ, ਹੋਰ ਫਸਲਾਂ ਪੈਦਾ ਕਰਦੇ ਆ, ਫਲ ਜਿਹੜੇ ਆਪਾਂ ਬਾਗ ਨੇ ਸਾਡੇ, ਮੰਨ ਲਓ ਹਿਮਾਚਲ 'ਚ ਬਾਗ ਆ, ਜੰਮੂ ਕਸ਼ਮੀਰ ਬਣਾ ਰਹੇ ਆ। ਇਹ ਤੋਂ ਇਲਾਵਾ ਦੁੱਧ ਹੋਈਆਂ ਹੋਰ ਚੀਜ਼ਾਂ, ਪਾਊਡਰ ਵਗੈਰਾ, ਤੇਲ, ਕਈ ਪ੍ਰਕਾਰ ਦੇ ਤੇਲ ਤੋਂ ਬਣੀਆਂ ਹੋਈਆਂ ਜਿਨ੍ਹਾਂ ਨੇ ਆ ਕੇ ਵਿਕਣਾ। ਹੁਣ ਇੱਕ ਇਹ ਹੋਰ 50% ਜਿਹੜਾ ਟੈਕਸ ਸੀਗਾ Trump ਦਾ ਲਾਇਆ ਹੋਇਆ, ਉਹ 3% ਤੋਂ ਟੈਕਸ ਸੀ, ਉਹ 50 ਕੀਤਾ ਸੀ। ਉਹਨੇ ਜ਼ੀਰੋ ਦਾ ਕੀਤਾ ਹੀ ਨਹੀਂ, 3 ਤੋਂ ਵਧਾ ਕੇ 50 ਕਰਤਾ, 50 ਤੋਂ ਘਟਾ ਕੇ 18 ਕਰਤਾ। ਤੇ ਜਿਹੜਾ ਅਮਰੀਕਾ ਦਾ ਸਮਾਨ ਭਾਰਤ ਦੇ ਵਿੱਚ, ਉਹਤੇ 0% ਟੈਕਸ ਹੈ, ਕੋਈ ਟੈਕਸ ਨਹੀਂ। ਇੱਕ ਤਾਂ ਗੱਲ ਜਿਹਨੂੰ ਇਹ ਲੱਗਦਾ ਵੀ ਖੇਤੀ ਤੇ ਹਮਲਾ ਹੈ ਜਾਂ ਖੇਤੀ ਖਤਮ ਹੋ ਜੂਗੀ ਜਾਂ ਸਾਡਾ ਜਿਹੜਾ ਦੁੱਧ ਪੈਦਾ ਕਰਨ ਦਾ ਕਿੱਤਾ ਉਹ ਖਤਮ ਹੋ ਜੂਗਾ, ਖੇਤੀ ਦੇ ਸਾਰਾ ਕੁਝ ਹੋਵੇ, ਮਜ਼ਦੂਰ ਹੋਵੇ, ਦੁਕਾਨਦਾਰ ਹੋਵੇ, ਤਾਂ ਹੀ ਚੱਲਦੇ ਆ। ਜੇ ਖੇਤੀ ਖਤਮ, ਮੋਟੇ ਮੋਟੇ ਵਪਾਰੀ ਵੀ ਖਤਮ ਹੋ ਜਾਣਗੇ। ਖੇਤੀ ਹੁਣ ਸਮਾਨ ਆਉਣਾ ਦੇ, ਪਹਿਲੀ ਗੱਲ ਤਾਂ ਜਿਹੜਾ ਅਮਰੀਕਾ, ਦੂਜਾ ਕਾਰਨ ਹੈ ਕਿ ਸਸਤਾ ਹੋਣਾ। ਸਸਤਾ ਕਿਉਂ ਹੋਣਾ? ਕਿਉਂਕਿ ਉੱਥੋਂ ਦੇ ਜਿਹੜੇ ਕਾਰਪੋਰੇਟ ਕਿਸਾਨ ਨੇ ਬਣਾਣੇ ਆ, ਉੱਥੇ ਹਜ਼ਾਰਾਂ ਹਜ਼ਾਰਾਂ ਫਾਰਮ ਆ ਜਿਨ੍ਹਾਂ ਕੋਲੇ ਕਿੱਲਾ, 2 ਕਿੱਲੇ, 4 ਕਿੱਲੇ, 5 ਕਿੱਲੇ ਵਾਲਾ ਜ਼ਿਮੀਂਦਾਰ ਉੱਥੇ।
ਉਹਨਾਂ ਨੂੰ ਬਹੁਤ ਮੋਟੇ ਪੱਧਰ ਤੇ ਸਰਕਾਰਾਂ ਸਬਸਿਡੀਆਂ ਦਿੰਦੀਆਂ ਨੇ ਤੇ ਇੱਥੇ ਜਦੋਂ ਆ ਕੇ ਵਿਕਣਾ ਉਹਦੇ ਟੈਕਸ ਵੀ ਕੋਈ ਨਹੀਂ, ਸਸਤਾ ਵੀ ਹੋਣਾ ਤੇ ਵਧੀਆ ਵੀ ਹੋਣਾ। ਇਸ ਕਰਕੇ ਜਿਹੜਾ ਸਾਡਾ ਅਨਾਜ ਹੈ ਇਹਦੇ ਵੱਲ ਕਿਸੇ ਨੇ ਝਾਕਣਾ ਨਹੀਂ। ਜਦੋਂ ਖੇਤੀ ਤਬਾਹ ਹੋ ਗਈ, ਸਾਡਾ ਦੁੱਧ ਪੈਦਾ ਕਰਨ ਦਾ ਸਹਾਇਕ ਕਿੱਤਾ ਜਿਹਦੇ ਨਾਲ ਪੰਜਾਬ ਦੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਪਰਿਵਾਰ ਜੁੜੇ ਹੋਏ ਨੇ, ਜਿਹੜੇ ਆਪਣਾ ਕੋਈ ਮੱਝਾਂ ਰੱਖ ਕੇ, ਗਾਵਾਂ ਰੱਖ ਕੇ, ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਨੇ, ਉਹ ਸਾਰੇ ਤਬਾਹ ਹੋ ਜਾਣੇ। ਸੋ ਇਸ ਕਰਕੇ ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਪੰਜਾਬ ਦੇ ਲੋਕੋ, ਸਾਨੂੰ ਅੱਜ ਲੋੜ ਹੈ ਜਿੰਨੀਆਂ ਸਾਡੀਆਂ ਜਥੇਬੰਦੀਆਂ ਨੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਲੋਕਾਂ ਦੀ ਲੜਾਈ ਲੜਨ ਵਾਲੀਆਂ ਧਿਰਾਂ ਨੇ ਜਿਹੜੀਆਂ, ਉਹਨਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਕਿਉਂਕਿ ਲਗਾਤਾਰ 20 ਦੇ ਅੰਦੋਲਨ ਤੋਂ ਬਾਅਦ ਮੋਦੀ ਵਰਗਿਆਂ ਨੇ ਇਹ ਇੱਕ ਪ੍ਰਾਪੇਗੰਡੇ ਰਾਹੀਂ, ਵਿੱਚ ਭਗਵੰਤ ਮਾਨ ਵੀ ਸ਼ਾਮਲ ਸੀ ਉਹਦੇ, ਸਾਡੀਆਂ ਜਥੇਬੰਦੀਆਂ ਨੂੰ ਭੰਡਿਆ ਗਿਆ, ਨਿੰਦਿਆ ਗਿਆ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਲੋਕਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਜਥੇਬੰਦੀਆਂ ਕੋਲੋਂ ਵੀ ਇਹ ਝੰਡੇ ਡੰਡਾ ਪਾਉਂਦੇ ਆ, ਇਹ ਫੰਡ ਖਾਂਦੇ ਆ, ਇਹ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਆ, ਸੜਕਾਂ ਘੇਰਦੇ ਆ। ਇਹ ਸਾਰਾ ਉਹ ਪ੍ਰਾਪੇਗੰਡਾ ਸੀ ਵੀ ਲੋਕ ਇੱਕ ਵਾਰੀ ਨਿਰਾਸ਼ ਹੋ ਕੇ ਨਾ ਟੁੱਟ ਜਾਣ, ਤਾਂ ਕਿ ਲੋਕਾਂ ਨੂੰ ਨਿਖੇੜ ਕੇ ਇਕੱਲੇ ਕਰਕੇ ਲੁੱਟਣਾ ਕੁੱਟਣਾ ਤੇ ਜਿਹੜੀਆਂ ਵੀ ਨੀਤੀਆਂ ਅਸੀਂ ਲੈ ਕੇ ਆਉਣੀਆਂ ਉਹਨੂੰ ਲਾਗੂ ਕਰਨਾ ਸੌਖਾ ਹੋ ਜਾਏ। ਜਥੇਬੰਦੀਆਂ ਦੀ ਬਦੌਲਤ ਹੀ ਜੇ ਮਾੜਾ ਮੋਟਾ ਪੰਜਾਬ ਸਹਿਕਦਾ ਜਾਂ ਆਪਾਂ ਕੋਈ ਵਿਰੋਧ ਕਰ ਰਹੇ ਹਾਂ ਜਾਂ ਆਪਾਂ ਇਸ ਹੱਲੇ ਨੂੰ, ਹਮਲੇ ਨੂੰ ਰੋਕ ਰਹੇ ਹਾਂ, ਤਾਂ ਉਹ ਸਿਰਫ ਤੇ ਸਿਰਫ ਸਾਡੀਆਂ ਜਥੇਬੰਦੀਆਂ ਕਰਕੇ ਆ। ਬਾਕੀ ਸੂਬਿਆਂ ਦਾ ਹਾਲ ਦੇਖ ਲਓ, ਭਾਰਤ ਸਰਕਾਰ ਨੇ, ਬੀਜੇਪੀ ਸਰਕਾਰ, ਮੋਦੀ ਵਰਗਿਆਂ ਨੇ ਕੀ ਕਰਤਾ। ਸੋ ਇਸ ਕਰਕੇ ਸਾਨੂੰ ਆਪਣੀਆਂ ਜਥੇਬੰਦੀਆਂ ਨਾਲ ਖੜਨ ਦੀ ਲੋੜ ਹੈ, ਇਹਨਾਂ ਨੂੰ ਤਕੜੇ ਕਰਨ ਦੀ ਲੋੜ ਹੈ, ਮਜ਼ਬੂਤ ਕਰਨ ਦੀ ਲੋੜ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸੰਘਰਸ਼ ਦੀ ਲੋੜ ਪੈਣੀ ਹੈ। ਤਿੰਨ ਕਾਲੇ ਕਾਨੂੰਨ ਹੋਰ, ਬਿਜਲੀ ਦਾ ਕਾਨੂੰਨ, ਬੀਜ ਦਾ ਕਾਨੂੰਨ ਤੇ ਤੁਹਾਡੀ ਧਰਤੀ ਦਾ ਜਿਹੜਾ ਰਿਕਾਰਡ ਹੈ, ਵਨ ਲੈਂਡ ਵਨ ਰਜਿਸਟ੍ਰੇਸ਼ਨ ਜਿਹੜੀ ਗੱਲ ਚੱਲ ਰਹੀ ਹੈ, ਜਿਹੜਾ ਬਿਜਲੀ ਐਕਟ, ਜਿਹੜਾ ਸੀਡ ਐਕਟ, ਤਿੰਨ ਕਾਲੇ ਕਾਨੂੰਨ ਤੁਹਾਡੇ ਹੋਰ ਗਲ ਦਾ ਫਾਹਾ ਬਣਨ ਜਾ ਰਹੇ ਆ। ਤੁਹਾਡਾ ਕਫਨ ਤਿਆਰ ਕੀਤਾ ਜਾ ਰਿਹਾ ਪੂਰਨ ਤੌਰ ਤੇ ਵਧੀਆ ਤਰੀਕੇ ਨਾਲ। ਤੇ ਤੁਸੀਂ ਲਾਲਾ ਲਾਲਾ ਕਰਦੇ ਫਿਰਦੇ ਹੋ, ਕਦੇ ਉਹ ਮਸਲੇ ਪਿੱਛੇ ਹੋ ਗਏ, ਕਦੇ ਉਹ ਮਸਲੇ ਪਿੱਛੇ ਹੋ ਗਏ, ਫਲਾਨਾ ਬਾਹਰ ਆ ਗਿਆ, ਫਲਾਨਾ ਅੰਦਰ ਵਗ ਗਿਆ, ਮਜੀਠੀਆ ਆ ਗਿਆ, ਲਾਲਾ ਲਾਲਾ ਕਰਾਤੀ, ਭਗਵੰਤ ਨੇ ਚੁਟਕਲਾ ਸੁਣਾਤਾ, ਸੁਖਬੀਰ ਨੇ ਕੋਈ ਗੱਪ ਸੁਣਾਤਾ, ਕਿਸੇ ਹੋਰ ਕਾਂਗਰਸੀ ਨੇ ਕੋਈ ਹੋਰ ਜੁਮਲਾ ਛੱਡਤਾ, ਇੱਧਰ ਹੀ ਉਲਝੇ ਫਿਰਦੇ ਹੋ। ਤੇ ਇੱਧਰ ਜਿਹੜੀਆਂ ਸਾਡੀਆਂ ਜੜ੍ਹਾਂ ਵੱਢੀਆਂ ਜਾ ਰਹੀਆਂ, ਸਾਡੇ ਤੇ ਹਮਲੇ ਹੋ ਰਹੇ ਆ, ਇਹਦੇ ਵੱਲ ਵੀ ਧਿਆਨ ਮਾਰ ਲਓ। ਇਕੱਠੇ ਹੋ ਜਾਓ, ਇਕੱਠੇ ਹੋਏ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ। ਤੇ ਨਹੀਂ ਫਿਰ ਯਾਦ ਰੱਖਿਓ, ਐਸਾ ਖਤਰਨਾਕ ਹਮਲਾ, ਜੇ ਇਹ ਡੀਲ ਸਿਰੇ ਚੜ੍ਹ ਗਈ, ਸਿਰੇ ਜੇ ਲੋਕ ਇਕੱਠੇ ਹੋ ਗਏ ਤਾਂ ਇਹਨਾਂ ਨੂੰ ਮਜਬੂਰੀ ਵਾਸਤੇ ਸਮਝੌਤਾ ਤੋੜਨਾ ਪੈਣਾ।
ਤੇ ਜੇ ਇੱਕ ਵਾਰੀ ਲਾਗੂ ਹੋ ਗਿਆ, ਫਿਰ ਭੁੱਲ ਜਾਓ ਵੀ ਮੁੜ ਕੇ ਤੁਸੀਂ ਕਿਤੇ ਇਹਨੂੰ ਠੱਲ ਪਾ ਲਓਗੇ। ਸੋ ਮੇਰੀ ਸਮੁੱਚੇ ਪੰਜਾਬੀਆਂ ਨੂੰ ਅਪੀਲ ਹੈ ਕਿ ਆਓ ਇਕੱਠੇ ਹੋ ਕੇ ਇਹਨਾਂ ਹਮਲਿਆਂ ਨੂੰ ਰੋਕੀਏ, ਹੱਲਿਆਂ ਨੂੰ ਰੋਕੀਏ, ਇਹਨਾਂ ਜਿੰਨੇ ਵੀ ਇਹ ਕਾਲੇ ਕਾਨੂੰਨ ਲੈ ਕੇ ਆ ਰਹੇ ਆ, ਸਮਝੌਤੇ ਕਰ ਰਹੇ ਆ, ਉਹਨੂੰ ਰੋਕਿਆ ਜਾਵੇ। ਤੇ ਆਪੋ ਆਪਣੇ ਪਿੰਡਾਂ ਦੇ ਵਿੱਚ ਆਪਣੀਆਂ ਜਥੇਬੰਦੀਆਂ ਮਜ਼ਬੂਤ ਕਰੋ, ਉਹਨਾਂ ਨਾਲ ਜੁੜੋ, ਉਹਨਾਂ ਨੂੰ ਜਿੱਥੇ ਲੋੜ ਆ, ਜਿੱਥੇ ਸਾਦੇ ਆ, ਕਰਦੇ ਆ, ਜਿੱਥੇ ਕੋਈ 4 ਰੁਪਏ ਫੰਡ ਦੀ ਲੋੜ ਪੈਂਦੀ ਆ, ਉਹ ਵੀ ਦਿਓ, ਹੱਲਾਸ਼ੇਰੀ ਦਿਓ, ਉਹਨਾਂ ਨੂੰ ਤਕੜੇ ਕਰੋ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਖਿਲਾਫ ਬਹੁਤ ਵੱਡਾ ਬਿਗਲ ਜਿਹੜਾ ਵੱਜਣ ਜਾ ਰਿਹਾ। ਸਾਨੂੰ ਸਾਰਿਆਂ ਨੂੰ ਇਹ ਲੜਾਈ ਦੇ ਵਿੱਚ ਕੁੱਦਣਾ ਪੈਣਾ ਜੇ ਅਸੀਂ ਆਪਣੀਆਂ ਨਸਲਾਂ, ਆਪਣੀਆਂ ਫਸਲਾਂ, ਆਪਣੀ ਧਰਤੀ, ਆਪਣੀ ਵਿਰਾਸਤ, ਆਪਣੇ ਖਿੱਤੇ ਨੂੰ ਬਚਾਉਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਪੰਜਾਬੀਓ। ਭਾਰਤ ਤੇ ਅਮਰੀਕਾ ਦੀ ਇੱਕ ਡੀਲ ਹੋਈ ਹੈ, ਇੱਕ ਸਮਝੌਤਾ ਹੋਇਆ ਵਪਾਰ ਦਾ। ਉਹਦੇ ਬਾਰੇ ਬੀਜੇਪੀ ਜੁੰਡਲੀ ਝੂਠ ਬੋਲ ਰਹੀ ਆ ਕਿ ਇਹਦੇ ਵਿੱਚੋਂ ਖੇਤੀ ਨੂੰ ਤੇ ਡੈਰੀ ਜਿਹੜਾ ਸਾਡਾ ਕਿੱਤਾ ਉਹਨੂੰ ਬਾਹਰ ਰੱਖਿਆ ਗਿਆ। ਦੂਜੇ ਪਾਸੇ ਆਪਾਂ ਜਦੋਂ ਜਿਹੜੀ ਅਮਰੀਕਾ ਦੀ ਖੇਤੀਬਾੜੀ ਮੰਤਰੀ ਹੈ ਬੀਬੀ, ਉਹਦਾ ਬਿਆਨ ਸੁਣ ਲਿਓ। ਉਹ ਕਹਿੰਦੀ ਅਮਰੀਕਨ ਕਿਸਾਨਾਂ ਲਈ ਭਾਰਤ ਦੀ ਜਿਹੜੀ ਮੰਡੀ ਆ, ਭਾਰਤ ਦਾ ਜਿਹੜਾ ਬਾਜ਼ਾਰ ਆ, ਬਹੁਤ ਲਾਹੇਵੰਦ ਸਾਬਤ ਹੋਣਾ। ਉਦੋਂ ਸਾਬਤ ਹੁੰਦਾ ਕਿ ਇਹ ਵਪਾਰ ਜਿਹੜਾ ਸਮਝੌਤਾ ਹੋਇਆ, ਵਪਾਰਕ ਸਮਝੌਤਾ ਹੋਇਆ, ਇਹਦੇ ਵਿੱਚ ਖੇਤੀ ਨੂੰ ਤੇ ਡੈਰੀ ਵਾਲੇ ਨੂੰ, ਕਿੱਤੇ ਨੂੰ ਵੀ ਵਿੱਚ ਰੱਖਿਆ ਗਿਆ। 500 ਬਿਲੀਅਨ ਦਾ ਇਹ ਸਮਝੌਤਾ, 500 ਬਿਲੀਅਨ ਡਾਲਰ ਦਾ ਕਾਰੋਬਾਰ ਆ। 500 ਬਿਲੀਅਨ ਡਾਲਰ ਤੋਂ ਭਾਵ ਹੈ ਜਿੰਨਾ ਭਾਰਤ ਦਾ ਇੱਕ ਸਾਲ ਦਾ ਬਜਟ ਹੈ, ਉਹਦਾ 80 ਤੋਂ 85% ਬਣਦਾ ਹੈ। ਹੁਣ ਇਹ 'ਚ ਖੇਤੀ ਕਿਵੇਂ ਖਤਮ ਹੋਣੀ ਆ ਜਾਂ ਤਬਾਹ ਹੋਣੀ ਆ? ਸਾਡਾ ਜਿਹੜੀ ਵੀ ਕਣਕ ਆਪਾਂ ਪੈਦਾ ਕਰਦੇ ਆ, ਆਪਾਂ ਕੋਈ ਸੋਇਆਬੀਨ ਪੈਦਾ ਕਰਦੇ ਆ, ਕੋਈ ਮੱਕੀ ਪੈਦਾ ਕਰਦੇ ਆ, ਹੋਰ ਫਸਲਾਂ ਪੈਦਾ ਕਰਦੇ ਆ, ਫਲ ਜਿਹੜੇ ਆਪਾਂ ਬਾਗ ਨੇ ਸਾਡੇ, ਮੰਨ ਲਓ ਹਿਮਾਚਲ 'ਚ ਬਾਗ ਹੈ, ਜੰਮੂ ਕਸ਼ਮੀਰ 'ਚ ਬਾਗ ਹੈ, ਸੇਬ ਆ, ਸੰਤਰੇ ਆ, ਅਖਰੋਟ ਆ, ਬਦਾਮ ਹੈ, ਇਹ ਸਾਰੇ ਜਿਹੜੇ ਸਮਾਨ ਮੈਂ ਤੁਹਾਨੂੰ ਗਿਣਾ ਰਿਹਾ, ਇਹ ਤੋਂ ਇਲਾਵਾ ਦੁੱਧ, ਦੁੱਧ ਤੋਂ ਬਣੀਆਂ ਹੋਈਆਂ ਹੋਰ ਚੀਜ਼ਾਂ, ਪਾਊਡਰ ਵਗੈਰਾ, ਤੇਲ ਕਈ ਪ੍ਰਕਾਰ ਦੇ, ਤੇਲ ਤੋਂ ਬਣੀਆਂ ਹੋਈਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੇ ਭਾਰਤ ਦੇ ਵਿੱਚ ਆ ਕੇ ਵਿਕਣਾ। ਹੁਣ ਇੱਕ ਇਹ ਹੋਰ ਝੂਠ ਫੈਲਾ ਰਹੇ ਆ, ਕਹਿੰਦੇ ਜੀ 50% ਜਿਹੜਾ ਟੈਕਸ ਸੀਗਾ Trump ਦਾ ਲਾਇਆ ਹੋਇਆ, ਉਹ ਘਟਾ ਕੇ 18% ਕਰਤਾ। ਇਹਨਾਂ ਨੂੰ ਇੱਕ ਪੁੱਛਣ ਵਾਲਾ ਹੋਵੇ ਵੀ Trump ਨੇ 3% ਤੋਂ ਵਧਾ ਕੇ ਜਿਹੜਾ ਟੈਕਸ ਸੀ ਉਹ 50 ਕੀਤਾ ਸੀ, ਉਹਨੇ ਜ਼ੀਰੋ ਦਾ ਕੀਤਾ ਹੀ ਨਹੀਂ। 3 ਤੋਂ ਵਧਾ ਕੇ 50 ਕਰਤਾ, 50 ਤੋਂ ਘਟਾ ਕੇ 18 ਕਰਤਾ। ਤੇ ਜਿਹੜਾ ਅਮਰੀਕਾ ਦਾ ਸਮਾਨ ਭਾਰਤ ਦੇ ਵਿੱਚ ਆ ਕੇ ਵਿਕਣਾ, ਉਹਦੇ 0% ਟੈਕਸ ਹੈ, ਕੋਈ ਟੈਕਸ ਨਹੀਂ।
ਇੱਕ ਤਾਂ ਗੱਲ ਜਿਹਨੂੰ ਇਹ ਲੱਗਦਾ ਵੀ ਖੇਤੀ ਤੇ ਹਮਲਾ ਜਾਂ ਖੇਤੀ ਖਤਮ ਹੋ ਜੂਗੀ ਜਾਂ ਸਾਡਾ ਜਿਹੜਾ ਦੁੱਧ ਪੈਦਾ ਕਰਨ ਦਾ ਕਿੱਤਾ ਉਹ ਖਤਮ ਹੋ ਜੂਗਾ। ਖੇਤੀ ਧੁਰਾ ਹੈ, ਖੇਤੀ ਦੇ ਆਲੇ ਦੁਆਲੇ ਸਾਰਾ ਕੁਝ ਘੁੰਮਦਾ ਹੈ। ਕਿਸਾਨ ਹੋਵੇ, ਮਜ਼ਦੂਰ ਹੋਵੇ, ਦੁਕਾਨਦਾਰ ਹੋਵੇ, ਬਾਜ਼ਾਰ ਤਾਂ ਹੀ ਚੱਲਦੇ ਆ ਜੇ ਖੇਤੀ ਚੱਲਦੀ ਹੈ। ਜੇ ਖੇਤੀ ਖਤਮ ਹੋ ਗਈ, ਬਾਜ਼ਾਰ ਵੀ ਖਤਮ ਹੋਣਗੇ, ਦੁਕਾਨਦਾਰ ਵੀ ਮਰਨਗੇ, ਛੋਟੇ ਮੋਟੇ ਵਪਾਰੀ ਵੀ ਖਤਮ ਹੋ ਜਾਣਗੇ, ਕਿਸਾਨ ਤੇ ਮਜ਼ਦੂਰ ਦਾ ਮਾਰੀ ਜਾਣਾ। ਕਿਉਂਕਿ ਖੇਤੀ ਸਾਡੇ ਲਈ ਕੋਈ ਕਿੱਤਾ ਨਹੀਂ, ਇੱਕ ਵਿਰਾਸਤ ਵੀ ਹੈ। ਇਹ ਵੀ ਸਮਝਣ ਦੀ ਲੋੜ ਹੈ। ਜਿੰਨਾ ਵੀ ਹੁਣ ਸਮਾਨ ਆਉਣਾ, ਦੇਖੋ ਪਹਿਲੀ ਗੱਲ ਤਾਂ ਜਿਹੜਾ ਅਮਰੀਕਾ ਤੋਂ ਕੋਈ ਅਨਾਜ ਆਉਣਾ, ਉਹਦੀ ਕੁਆਲਿਟੀ ਸਾਡੇ ਨਾਲੋਂ ਬਿਹਤਰ ਹੋਣੀ ਹੈ, ਇਹ ਆਪਾਂ ਨੂੰ ਹੀ ਪਤਾ। ਦੂਜਾ ਦਾ ਕਾਰਨ ਹੈ ਕਿ ਸਸਤਾ ਹੋਣਾ। ਸਸਤਾ ਕਿਉਂ ਹੋਣਾ? ਕਿਉਂਕਿ ਉੱਥੋਂ ਦੇ ਜਿਹੜੇ ਕਾਰਪੋਰੇਟ ਕਿਸਾਨ ਨੇ, ਵੱਡੇ ਵੱਡੇ ਘਰਾਣੇ ਆ ਉੱਥੇ, ਹਜ਼ਾਰਾਂ ਹਜ਼ਾਰਾਂ ਏਕੜ ਦੇ ਫਾਰਮ ਆ ਜਿਨ੍ਹਾਂ ਕੋਲੇ, ਆਪਣੇ ਵਾਂਗੂ ਨਹੀਂ ਵੀ ਕਿੱਲਾ, 2 ਕਿੱਲੇ, 4 ਕਿੱਲੇ, 5 ਕਿੱਲੇ ਵਾਲਾ ਜ਼ਿਮੀਂਦਾਰ ਉੱਥੇ। ਉਹਨਾਂ ਨੂੰ ਬਹੁਤ ਮੋਟੇ ਪੱਧਰ ਤੇ ਸਰਕਾਰਾਂ ਸਬਸਿਡੀਆਂ ਦਿੰਦੀਆਂ ਨੇ ਤੇ ਇੱਥੇ ਜਦੋਂ ਆ ਕੇ ਵਿਕਣਾ ਉਹਦੇ ਟੈਕਸ ਵੀ ਕੋਈ ਨਹੀਂ। ਸਸਤਾ ਵੀ ਹੋਣਾ ਤੇ ਵਧੀਆ ਵੀ ਹੋਣਾ। ਇਸ ਕਰਕੇ ਜਿਹੜਾ ਸਾਡਾ ਅਨਾਜ ਹੈ ਇਹਦੇ ਵੱਲ ਕਿਸੇ ਨੇ ਝਾਕਣਾ ਨਹੀਂ। ਜਦੋਂ ਖੇਤੀ ਤਬਾਹ ਹੋ ਗਈ, ਸਾਡਾ ਦੁੱਧ ਪੈਦਾ ਕਰਨ ਦਾ ਸਹਾਇਕ ਕਿੱਤਾ ਜਿਹਦੇ ਨਾਲ ਪੰਜਾਬ ਦੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਪਰਿਵਾਰ ਜੁੜੇ ਹੋਏ ਨੇ, ਜਿਹੜੇ ਆਪਣਾ ਕੋਈ ਮੱਝਾਂ ਰੱਖ ਕੇ, ਗਾਵਾਂ ਰੱਖ ਕੇ, ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਨੇ, ਉਹ ਸਾਰੇ ਤਬਾਹ ਹੋ ਜਾਣੇ। ਸੋ ਇਸ ਕਰਕੇ ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਪੰਜਾਬ ਦੇ ਲੋਕੋ, ਸਾਨੂੰ ਅੱਜ ਲੋੜ ਹੈ ਜਿੰਨੀਆਂ ਸਾਡੀਆਂ ਜਥੇਬੰਦੀਆਂ ਨੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਲੋਕਾਂ ਦੀ ਲੜਾਈ ਲੜਨ ਵਾਲੀਆਂ ਧਿਰਾਂ ਨੇ ਜਿਹੜੀਆਂ, ਉਹਨਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਕਿਉਂਕਿ ਲਗਾਤਾਰ 20 ਦੇ ਅੰਦੋਲਨ ਤੋਂ ਬਾਅਦ ਮੋਦੀ ਵਰਗਿਆਂ ਨੇ ਇਹ ਇੱਕ ਪ੍ਰਾਪੇਗੰਡੇ ਰਾਹੀਂ, ਵਿੱਚ ਭਗਵੰਤ ਮਾਨ ਵੀ ਸ਼ਾਮਲ ਸੀ ਉਹਦੇ, ਸਾਡੀਆਂ ਜਥੇਬੰਦੀਆਂ ਨੂੰ ਭੰਡਿਆ ਗਿਆ, ਨਿੰਦਿਆ ਗਿਆ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਲੋਕਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਗਈ ਜਥੇਬੰਦੀਆਂ ਕੋਲੋਂ ਵੀ ਆਹ ਝੰਡੇ ਡੰਡਾ ਪਾਉਂਦੇ ਆ, ਇਹ ਫੰਡ ਖਾਂਦੇ ਆ, ਇਹ ਬਿਨਾਂ ਗੱਲ ਤੋਂ ਰੌਲਾ ਪਾਉਂਦੇ ਆ, ਸੜਕਾਂ ਘੇਰਦੇ ਆ। ਇਹ ਸਾਰਾ ਉਹ ਪ੍ਰਾਪੇਗੰਡਾ ਸੀ ਵੀ ਲੋਕ ਇੱਕ ਵਾਰੀ ਨਿਰਾਸ਼ ਹੋ ਕੇ ਨਾ ਟੁੱਟ ਜਾਣ, ਤਾਂ ਕਿ ਲੋਕਾਂ ਨੂੰ ਨਿਖੇੜ ਕੇ ਇਕੱਲੇ ਕਰਕੇ ਲੁੱਟਣਾ ਕੁੱਟਣਾ ਤੇ ਜਿਹੜੀਆਂ ਵੀ ਨੀਤੀਆਂ ਅਸੀਂ ਲੈ ਕੇ ਆਉਣੀਆਂ ਉਹਨੂੰ ਲਾਗੂ ਕਰਨਾ ਸੌਖਾ ਹੋ ਜਾਏ। ਜਥੇਬੰਦੀਆਂ ਦੀ ਬਦੌਲਤ ਹੀ ਜੇ ਮਾੜਾ ਮੋਟਾ ਪੰਜਾਬ ਸਹਿਕਦਾ ਜਾਂ ਆਪਾਂ ਕੋਈ ਵਿਰੋਧ ਕਰ ਰਹੇ ਹਾਂ ਜਾਂ ਆਪਾਂ ਇਸ ਹੱਲੇ ਨੂੰ, ਹਮਲੇ ਨੂੰ ਰੋਕ ਰਹੇ ਹਾਂ, ਤਾਂ ਉਹ ਸਿਰਫ ਤੇ ਸਿਰਫ ਸਾਡੀਆਂ ਜਥੇਬੰਦੀਆਂ ਕਰਕੇ ਆ। ਬਾਕੀ ਸੂਬਿਆਂ ਦਾ ਹਾਲ ਦੇਖ ਲਓ, ਭਾਰਤ ਸਰਕਾਰ ਨੇ, ਬੀਜੇਪੀ ਸਰਕਾਰ, ਮੋਦੀ ਵਰਗਿਆਂ ਨੇ ਕੀ ਕਰਤਾ। ਸੋ ਇਸ ਕਰਕੇ ਸਾਨੂੰ ਆਪਣੀਆਂ ਜਥੇਬੰਦੀਆਂ ਨਾਲ ਖੜਨ ਦੀ ਲੋੜ ਹੈ, ਇਹਨਾਂ ਨੂੰ ਤਕੜੇ ਕਰਨ ਦੀ ਲੋੜ ਹੈ, ਮਜ਼ਬੂਤ ਕਰਨ ਦੀ ਲੋੜ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸੰਘਰਸ਼ ਦੀ ਲੋੜ ਪੈਣੀ ਹੈ। ਤਿੰਨ ਕਾਲੇ ਕਾਨੂੰਨ ਹੋਰ, ਬਿਜਲੀ ਦਾ ਕਾਨੂੰਨ, ਬੀਜ ਦਾ ਕਾਨੂੰਨ ਤੇ ਤੁਹਾਡੀ ਧਰਤੀ ਦਾ ਜਿਹੜਾ ਰਿਕਾਰਡ ਹੈ, ਵਨ ਲੈਂਡ ਵਨ ਰਜਿਸਟ੍ਰੇਸ਼ਨ ਜਿਹੜੀ ਗੱਲ ਚੱਲ ਰਹੀ ਹੈ, ਜਿਹੜਾ ਬਿਜਲੀ ਐਕਟ, ਜਿਹੜਾ ਸੀਡ ਐਕਟ, ਤਿੰਨ ਕਾਲੇ ਕਾਨੂੰਨ ਤੁਹਾਡੇ ਹੋਰ ਗਲ ਦਾ ਫਾਹਾ ਬਣਨ ਜਾ ਰਹੇ ਆ। ਤੁਹਾਡਾ ਕਫਨ ਤਿਆਰ ਕੀਤਾ ਜਾ ਰਿਹਾ ਪੂਰਨ ਤੌਰ ਤੇ ਵਧੀਆ ਤਰੀਕੇ ਨਾਲ, ਤੇ ਤੁਸੀਂ ਲਾਲਾ ਲਾਲਾ ਕਰਦੇ ਫਿਰਦੇ ਹੋ। ਕਦੇ ਉਹ ਮਸਲੇ ਪਿੱਛੇ ਹੋ ਗਏ, ਕਦੇ ਉਹ ਮਸਲੇ ਪਿੱਛੇ ਹੋ ਗਏ, ਫਲਾਨਾ ਬਾਹਰ ਆ ਗਿਆ, ਫਲਾਨਾ ਅੰਦਰ ਵਗ ਗਿਆ, ਮਜੀਠੀਆ ਆ ਗਿਆ, ਲਾਲਾ ਲਾਲਾ ਕਰਾਤੀ, ਭਗਵੰਤ ਨੇ ਚੁਟਕਲਾ ਸੁਣਾਤਾ, ਸੁਖਬੀਰ ਨੇ ਕੋਈ ਗੱਪ ਸੁਣਾਤਾ, ਕਿਸੇ ਹੋਰ ਕਾਂਗਰਸੀ ਨੇ ਕੋਈ ਹੋਰ ਜੁਮਲਾ ਛੱਡਤਾ। ਇੱਧਰ ਹੀ ਉਲਝੇ ਫਿਰਦੇ ਹੋ। ਤੇ ਇੱਧਰ ਜਿਹੜੀਆਂ ਸਾਡੀਆਂ ਜੜਾਂ ਵੱਢੀਆਂ ਜਾ ਰਹੀਆਂ, ਸਾਡੇ ਤੇ ਹਮਲੇ ਹੋ ਰਹੇ ਆ, ਇਹਦੇ ਵੱਲ ਵੀ ਧਿਆਨ ਮਾਰ ਲਓ। ਇਕੱਠੇ ਹੋ ਜਾਓ, ਇਕੱਠੇ ਹੋਏ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ। ਤੇ ਨਹੀਂ ਫਿਰ ਯਾਦ ਰੱਖਿਓ, ਐਸਾ ਖਤਰਨਾਕ ਹਮਲਾ, ਜੇ ਇਹ ਡੀਲ ਸਿਰੇ ਚੜ੍ਹ ਗਈ, ਸਿਰੇ ਜੇ ਲੋਕ ਇਕੱਠੇ ਹੋ ਗਏ ਤਾਂ ਇਹਨਾਂ ਨੂੰ ਮਜਬੂਰੀ ਵਾਸਤੇ ਸਮਝੌਤਾ ਤੋੜਨਾ ਪੈਣਾ। ਤੇ ਜੇ ਇੱਕ ਵਾਰੀ ਲਾਗੂ ਹੋ ਗਿਆ ਫਿਰ ਭੁੱਲ ਜਾਓ ਵੀ ਮੁੜ ਕੇ ਤੁਸੀਂ ਕਿਤੇ ਇਹਨੂੰ ਠੱਲ ਪਾ ਲਓਗੇ। ਸੋ ਮੇਰੀ ਸਮੁੱਚੇ ਪੰਜਾਬੀਆਂ ਨੂੰ ਅਪੀਲ ਹੈ ਕਿ ਆਓ ਇਕੱਠੇ ਹੋ ਕੇ ਇਹਨਾਂ ਹਮਲਿਆਂ ਨੂੰ ਰੋਕੀਏ, ਹੱਲਿਆਂ ਨੂੰ ਰੋਕੀਏ, ਇਹਨਾਂ ਜਿੰਨੇ ਵੀ ਇਹ ਕਾਲੇ ਕਾਨੂੰਨ ਲੈ ਕੇ ਆ ਰਹੇ ਆ, ਸਮਝੌਤੇ ਕਰ ਰਹੇ ਆ, ਉਹਨੂੰ ਰੋਕਿਆ ਜਾਵੇ। ਤੇ ਆਪੋ ਆਪਣੇ ਪਿੰਡਾਂ ਦੇ ਵਿੱਚ ਆਪਣੀਆਂ ਜਥੇਬੰਦੀਆਂ ਮਜ਼ਬੂਤ ਕਰੋ, ਉਹਨਾਂ ਨਾਲ ਜੁੜੋ, ਉਹਨਾਂ ਨੂੰ ਜਿੱਥੇ ਲੋੜ ਆ, ਜਿੱਥੇ ਸਾਦੇ ਆ, ਕਰਦੇ ਆ, ਜਿੱਥੇ ਕੋਈ 4 ਰੁਪਏ ਫੰਡ ਦੀ ਲੋੜ ਪੈਂਦੀ ਆ ਉਹ ਵੀ ਦਿਓ, ਹੱਲਾਸ਼ੇਰੀ ਦਿਓ, ਉਹਨਾਂ ਨੂੰ ਤਕੜੇ ਕਰੋ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਖਿਲਾਫ ਬਹੁਤ ਵੱਡਾ ਬਿਗਲ ਜਿਹੜਾ ਵੱਜਣ ਜਾ ਰਿਹਾ। ਸਾਨੂੰ ਸਾਰਿਆਂ ਨੂੰ ਇਹ ਲੜਾਈ ਦੇ ਵਿੱਚ ਕੁੱਦਣਾ ਪੈਣਾ ਜੇ ਅਸੀਂ ਆਪਣੀਆਂ ਨਸਲਾਂ, ਆਪਣੀਆਂ ਫਸਲਾਂ, ਆਪਣੀ ਧਰਤੀ, ਆਪਣੀ ਵਿਰਾਸਤ, ਆਪਣੇ ਖਿੱਤੇ ਨੂੰ ਬਚਾਉਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਪੰਜਾਬੀਓ। ਭਾਰਤ ਤੇ ਅਮਰੀਕਾ ਦੀ ਇੱਕ ਡੀਲ ਹੋਈ ਹੈ, ਇੱਕ ਸਮਝੌਤਾ ਹੋਇਆ ਵਪਾਰ ਦਾ। ਉਹਦੇ ਬਾਰੇ ਬੀਜੇਪੀ ਜੁੰਡਲੀ ਝੂਠ ਬੋਲ ਰਹੀ ਆ ਕਿ ਇਹਦੇ ਵਿੱਚੋਂ ਖੇਤੀ ਨੂੰ ਤੇ ਡੈਰੀ ਜਿਹੜਾ ਸਾਡਾ ਕਿੱਤਾ ਉਹਨੂੰ ਬਾਹਰ ਰੱਖਿਆ ਗਿਆ। ਦੂਜੇ ਪਾਸੇ ਆਪਾਂ ਜਦੋਂ ਜਿਹੜੀ ਅਮਰੀਕਾ ਦੀ ਖੇਤੀਬਾੜੀ ਮੰਤਰੀ ਹੈ ਬੀਬੀ, ਉਹਦਾ ਬਿਆਨ ਸੁਣ ਲਿਓ। ਉਹ ਕਹਿੰਦੀ ਅਮਰੀਕਨ ਕਿਸਾਨਾਂ ਲਈ ਭਾਰਤ ਦੀ ਜਿਹੜੀ ਮੰਡੀ ਆ, ਭਾਰਤ ਦਾ ਜਿਹੜਾ ਬਾਜ਼ਾਰ ਆ, ਬਹੁਤ ਲਾਹੇਵੰਦ ਸਾਬਤ ਹੋਣਾ। ਉਦੋਂ ਸਾਬਤ ਹੁੰਦਾ ਕਿ ਇਹ ਵਪਾਰ ਜਿਹੜਾ ਸਮਝੌਤਾ ਹੋਇਆ, ਵਪਾਰਕ ਸਮਝੌਤਾ ਹੋਇਆ, ਇਹਦੇ ਵਿੱਚ ਖੇਤੀ ਨੂੰ ਤੇ ਡੈਰੀ ਵਾਲੇ ਨੂੰ, ਕਿੱਤੇ ਨੂੰ ਵੀ ਵਿੱਚ ਰੱਖਿਆ ਗਿਆ। 500 ਬਿਲੀਅਨ ਦਾ ਇਹ ਸਮਝੌਤਾ, 500 ਬਿਲੀਅਨ ਡਾਲਰ ਦਾ ਕਾਰੋਬਾਰ ਆ। 500 ਬਿਲੀਅਨ ਡਾਲਰ ਤੋਂ ਭਾਵ ਹੈ ਜਿੰਨਾ ਭਾਰਤ ਦਾ ਇੱਕ ਸਾਲ ਦਾ ਬਜਟ ਹੈ ਉਹਦਾ 80 ਤੋਂ 85% ਬਣਦਾ ਹੈ। ਹੁਣ ਇਹ 'ਚ ਖੇਤੀ ਕਿਵੇਂ ਖਤਮ ਹੋਣੀ ਆ ਜਾਂ ਤਬਾਹ ਹੋਣੀ ਆ, ਸਾਡਾ ਜਿਹੜੀ ਵੀ ਕਣਕ ਆਪਾਂ ਪੈਦਾ ਕਰਦੇ ਆ, ਆਪਾਂ ਕੋਈ ਸੋਇਆਬੀਨ ਪੈਦਾ ਕਰਦੇ ਆ, ਕੋਈ ਮੱਕੀ ਪੈਦਾ ਕਰਦੇ ਆ, ਹੋਰ ਫਸਲਾਂ ਪੈਦਾ ਕਰਦੇ ਆ, ਫਲ ਜਿਹੜੇ ਆਪਾਂ ਬਾਗ ਨੇ ਸਾਡੇ, ਮੰਨ ਲਓ ਹਿਮਾਚਲ 'ਚ ਬਾਗ ਹੈ, ਜੰਮੂ ਕਸ਼ਮੀਰ 'ਚ ਬਾਗ ਹੈ, ਸੇਬ ਆ, ਸੰਤਰੇ ਆ, ਅਖਰੋਟ ਆ, ਬਦਾਮ ਹੈ, ਇਹ ਸਾਰੇ ਜਿਹੜੇ ਸਮਾਨ ਮੈਂ ਤੁਹਾਨੂੰ ਗਿਣਾ ਰਿਹਾ, ਇਹ ਤੋਂ ਇਲਾਵਾ ਦੁੱਧ, ਦੁੱਧ ਤੋਂ ਬਣੀਆਂ ਹੋਈਆਂ ਹੋਰ ਚੀਜ਼ਾਂ, ਪਾਊਡਰ ਵਗੈਰਾ, ਤੇਲ ਕਈ ਪ੍ਰਕਾਰ ਦੇ, ਤੇਲ ਤੋਂ ਬਣੀਆਂ ਹੋਈਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੇ ਭਾਰਤ ਦੇ ਵਿੱਚ ਆ ਕੇ ਵਿਕਣਾ। ਹੁਣ ਇੱਕ ਇਹ ਹੋਰ ਝੂਠ ਫੈਲਾ ਰਹੇ ਆ, ਕਹਿੰਦੇ ਜੀ 50% ਜਿਹੜਾ ਟੈਕਸ ਸੀਗਾ Trump ਦਾ ਲਾਇਆ ਹੋਇਆ, ਉਹ ਘਟਾ ਕੇ 18% ਕਰਤਾ। ਇਹਨਾਂ ਨੂੰ ਇੱਕ ਪੁੱਛਣ ਵਾਲਾ ਹੋਵੇ ਵੀ Trump ਨੇ 3% ਤੋਂ ਵਧਾ ਕੇ ਜਿਹੜਾ ਟੈਕਸ ਸੀ ਉਹ 50 ਕੀਤਾ ਸੀ, ਉਹਨੇ ਜ਼ੀਰੋ ਦਾ ਕੀਤਾ ਹੀ ਨਹੀਂ। 3 ਤੋਂ ਵਧਾ ਕੇ 50 ਕਰਤਾ, 50 ਤੋਂ ਘਟਾ ਕੇ 18 ਕਰਤਾ। ਤੇ ਜਿਹੜਾ ਅਮਰੀਕਾ ਦਾ ਸਮਾਨ ਭਾਰਤ ਦੇ ਵਿੱਚ ਆ ਕੇ ਵਿਕਣਾ, ਉਹਦੇ 0% ਟੈਕਸ ਹੈ, ਕੋਈ ਟੈਕਸ ਨਹੀਂ। ਇੱਕ ਤਾਂ ਗੱਲ ਜਿਹਨੂੰ ਇਹ ਲੱਗਦਾ ਵੀ ਖੇਤੀ ਤੇ ਹਮਲਾ ਜਾਂ ਖੇਤੀ ਖਤਮ ਹੋ ਜੂਗੀ ਜਾਂ ਸਾਡਾ ਜਿਹੜਾ ਦੁੱਧ ਪੈਦਾ ਕਰਨ ਦਾ ਕਿੱਤਾ ਉਹ ਖਤਮ ਹੋ ਜੂਗਾ। ਖੇਤੀ ਧੁਰਾ ਹੈ, ਖੇਤੀ ਦੇ ਆਲੇ ਦੁਆਲੇ ਸਾਰਾ ਕੁਝ ਘੁੰਮਦਾ ਹੈ। ਕਿਸਾਨ ਹੋਵੇ, ਮਜ਼ਦੂਰ ਹੋਵੇ, ਦੁਕਾਨਦਾਰ ਹੋਵੇ, ਬਾਜ਼ਾਰ ਤਾਂ ਹੀ ਚੱਲਦੇ ਆ ਜੇ ਖੇਤੀ ਚੱਲਦੀ ਹੈ। ਜੇ ਖੇਤੀ ਖਤਮ ਹੋ ਗਈ, ਬਾਜ਼ਾਰ ਵੀ ਖਤਮ ਹੋਣਗੇ, ਦੁਕਾਨਦਾਰ ਵੀ ਮਰਨਗੇ, ਛੋਟੇ ਮੋਟੇ ਵਪਾਰੀ ਵੀ ਖਤਮ ਹੋ ਜਾਣਗੇ, ਕਿਸਾਨ ਤੇ ਮਜ਼ਦੂਰ ਦਾ ਮਾਰੀ ਜਾਣਾ। ਕਿਉਂਕਿ ਖੇਤੀ ਸਾਡੇ ਲਈ ਕੋਈ ਕਿੱਤਾ ਨਹੀਂ, ਇੱਕ ਵਿਰਾਸਤ ਵੀ ਹੈ। ਇਹ ਵੀ ਸਮਝਣ ਦੀ ਲੋੜ ਹੈ। ਜਿੰਨਾ ਵੀ ਹੁਣ ਸਮਾਨ ਆਉਣਾ, ਦੇਖੋ ਪਹਿਲੀ ਗੱਲ ਤਾਂ ਜਿਹੜਾ ਅਮਰੀਕਾ ਤੋਂ ਕੋਈ ਅਨਾਜ ਆਉਣਾ, ਉਹਦੀ ਕੁਆਲਿਟੀ ਸਾਡੇ ਨਾਲੋਂ ਬਿਹਤਰ ਹੋਣੀ ਹੈ, ਇਹ ਆਪਾਂ ਨੂੰ ਹੀ ਪਤਾ। ਦੂਜਾ ਦਾ ਕਾਰਨ ਹੈ ਕਿ ਸਸਤਾ ਹੋਣਾ। ਸਸਤਾ ਕਿਉਂ ਹੋਣਾ? ਕਿਉਂਕਿ ਉੱਥੋਂ ਦੇ ਜਿਹੜੇ ਕਾਰਪੋਰੇਟ ਕਿਸਾਨ ਨੇ, ਵੱਡੇ ਵੱਡੇ ਘਰਾਣੇ ਆ ਉੱਥੇ, ਹਜ਼ਾਰਾਂ ਹਜ਼ਾਰਾਂ ਏਕੜ ਦੇ ਫਾਰਮ ਆ ਜਿਨ੍ਹਾਂ ਕੋਲੇ, ਆਪਣੇ ਵਾਂਗੂ ਨਹੀਂ ਵੀ ਕਿੱਲਾ, 2 ਕਿੱਲੇ, 4 ਕਿੱਲੇ, 5 ਕਿੱਲੇ ਵਾਲਾ ਜ਼ਿਮੀਂਦਾਰ ਉੱਥੇ। ਉਹਨਾਂ ਨੂੰ ਬਹੁਤ ਮੋਟੇ ਪੱਧਰ ਤੇ ਸਰਕਾਰਾਂ ਸਬਸਿਡੀਆਂ ਦਿੰਦੀਆਂ ਨੇ ਤੇ ਇੱਥੇ ਜਦੋਂ ਆ ਕੇ ਵਿਕਣਾ, ਉਹਦੇ ਟੈਕਸ ਵੀ ਕੋਈ ਨਹੀਂ, ਸਸਤਾ ਵੀ ਹੋਣਾ ਤੇ ਵਧੀਆ ਵੀ ਹੋਣਾ। ਇਸ ਕਰਕੇ ਜਿਹੜਾ ਸਾਡਾ ਅਨਾਜ ਹੈ, ਇਹਦੇ ਵੱਲ ਕਿਸੇ ਨੇ ਝਾਕਣਾ ਨਹੀਂ। ਜਦੋਂ ਖੇਤੀ ਤਬਾਹ ਹੋ ਗਈ।